ਸਾਥੀਓ, ਜੈ ਭੀਮ, ਜੈ ਭਾਰਤ ਜੀ। ਗੁਰੂ ਤੇਗ ਬਹਾਦਰ ਹਰੇੜੀ ਰੋਡ ਦੇ ਉੱਤੇ ਇੱਕ ਸੰਗਰੂਰ ਦੇ ਵਿੱਚ ਸਾਡਾ ਮਿਸਤਰੀ ਭਰਾ ਸੀਗਾ, ਐਸਸੀ ਸਮਾਜ ਦੇ ਵਿੱਚ ਹੈਗੇ, ਤੇ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਕਿ ਉਹਨਾਂ ਦਾ ਜਿਹੜਾ ਕੰਮਕਾਰ ਸੀਗਾ ਉਹ ਬਿਲਕੁਲ ਮੰਦਾ ਪੈ ਚੁੱਕਿਆ ਹੈਗਾ। ਅੱਜ ਭੀਮ ਰਾਓ ਵੈਲਫੇਅਰ ਸੋਸਾਇਟੀ ਦੇ ਜਿਹੜੀ ਟੀਮ ਹੈਗੀ, ਉਹਨਾਂ ਦੇ ਵੱਲੋਂ ਕਿ ਇਸ ਪਰਿਵਾਰ ਦੀ ਇੱਕ ਮਾਲੀ ਸਹਾਇਤਾ ਥੋੜ੍ਹੀ ਜਿਹੀ ਕੀਤੀ ਗਈ ਹੈਗੀ ਤੇ ਜੋ ਵੀ ਰਾਸ਼ਨ ਲੈ ਕੇ ਦਿੱਤਾ ਹੈਗਾ। ਸਾਡੇ ਸਰਪੰਚ ਸਾਹਿਬ ਹਰਮੇਸ਼ ਸਿੰਘ ਜੀ, ਜਿਨ੍ਹਾਂ ਨੇ ਇਸ ਦੇ ਉੱਦਮ ਕੀਤਾ ਹੈਗਾ ਕਿ ਸੇਵਾ ਕਰਨ ਦਾ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ। ਤੇ ਸਾਥੀਓ, ਜੇ ਵੀ ਕੋਈ ਸਾਨੂੰ ਕਿਤੇ ਵੀ ਕੋਈ ਗਰੀਬ ਪਰਿਵਾਰ ਦਿਖਦਾ ਹੈਗਾ ਤੇ ਅਸੀਂ ਤਨੋਂ ਮਨੋਂ ਧਨੋਂ ਉਸ ਪਰਿਵਾਰ ਦੇ ਨਾਲ ਖੜ੍ਹਦੇ ਹੈਗੇ। ਜੋ ਵੀ ਸਾਤੋਂ ਸੇਵਾ ਹੋਈ ਹੈਗੀ, ਅਸੀਂ ਇਸ ਪਰਿਵਾਰ ਨੂੰ ਦੇ ਰਹੇ ਹੈਗੇ ਤੇ ਅੱਗੇ ਤੋਂ ਵੀ ਸਾਤੋਂ ਕੋਈ ਵੀ ਉਪਰਾਲਾ ਹੋਊਗਾ, ਅਸੀਂ ਇਹੋ ਜਿਹੇ ਉਪਰਾਲੇ ਅਸੀਂ ਕਰਦੇ ਰਹਾਂਗੇ ਸ਼ਹਿਰ ਦੇ ਵਿੱਚ। ਸ਼ਹਿਰ ਦੇ ਨਾਲ ਨਾਲ ਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈਗੀ, ਅਸੀਂ ਜ਼ਰੂਰਤਮੰਦਾਂ ਦੀ ਮਦਦ ਵਾਸਤੇ ਹਰ ਵਕਤ 24 ਘੰਟੇ ਖੜ੍ਹੇ ਹੈਗੇ। ਸੋ ਸਾਡੇ ਕੁਛ ਸਾਥੀ ਕਿਤੇ ਜਾਂਦੇ ਹੈਗੇ, ਉੱਥੇ 500 ਰੁਪਇਆ ਦੇ ਕੇ ਫੋਟੋਆਂ ਕਰਵਾ ਕੇ ਆ ਜਾਂਦੇ ਨੇਗੇ ਤੇ ਉਹ ਫਿਰ ਸਾਡੀਆਂ ਲੱਤਾਂ ਖਿੱਚਦੇ ਹੈਗੇ। ਤੇ ਉਹ ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਸਾਥ ਨਹੀਂ ਦੇ ਸਕਦੇ ਨਾ, ਤਾਂ ਲੱਤਾਂ ਖਿੱਚਣ ਦਾ ਕੰਮ ਵੀ ਨਾ ਕਰਿਆ ਕਰੋ, ਕਿਉਂਕਿ ਤੁਸੀਂ ਜਾ ਕੇ 10 ਬੰਦੇ ਗਏ ਉੱਥੇ, ਫੋਟੋਆਂ ਕਰਵਾ ਕੇ ਤੁਸੀਂ ਆ ਗਏ ਤੇ ਮੁੜ ਕੇ ਸਾਡੀਆਂ ਲੱਤਾਂ ਖਿੱਚਣ ਲੱਗ ਗਏ। ਸੋ ਅਸੀਂ ਇਸ ਪਰਿਵਾਰ ਦੇ ਨਾਲ ਆਏਗੇ। ਭੈਣ, ਕੀ ਨਾਮ ਆ ਆਪਣਾ?
ਪਰਮਜੀਤ ਕੌਰ।
ਹਾਂ, ਤੇ ਕੋਈ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ ਅਸੀਂ ਕਹਿਣਾ।
ਤੇ ਚਲੋ ਕੋਈ ਗੱਲ ਨਹੀਂ, ਪਰਿਵਾਰ ਨਹੀਂ ਬੋਲਿਆ ਹੈਗਾ ਤਾਂ ਚੰਗੀ ਗੱਲ ਹੈਗੀ। ਤੇ ਸਾਡੇ ਨਾਲ ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਬੋਲੋ ਜੀ।
ਜੈ ਭੀਮ, ਜੈ ਭਾਰਤ ਜੀ।
ਜੀ।
ਅੱਜ ਜੋ ਅਸੀਂ ਇੱਥੇ ਪਹੁੰਚੇ, ਪਰਿਵਾਰ ਸਾਡੇ ਆਪਣੀ ਪਰਿਵਾਰ ਹੈ, ਐਸਸੀ ਪਰਿਵਾਰ ਹੈ। ਅਸੀਂ ਜੋ ਵੀ ਤਾਂ ਅਸੀਂ ਨਹੀਂ ਕੀਤਾ, ਇਹ ਧੰਨ ਗੁਰੂ ਰਾਮਦਾਸ ਦੀ ਮਿਹਰ ਹੈ, ਉਹਨਾਂ ਦੀ ਸਦਕਾ ਜੋ ਹੈ ਇਹ ਸਭ ਕੁਝ ਚੱਲ ਰਿਹਾ ਹੈ। ਅਸੀਂ ਅੱਗੋਂ ਵੀ ਕਿਸੇ ਹੋਰ ਪਰਿਵਾਰ ਕਿਸੇ ਤੱਕ ਕੋਈ ਅਸੀਂ ਕਰਨ ਸਹਾਇਤਾ ਕਰਨ ਦੇ ਲੋਕ ਜੋੜ ਕੋਈ ਲੋੜ ਹੋਵੇ ਕਿਸੇ ਨੂੰ, ਅਸੀਂ ਕਰਨ ਯੋਗ ਹਾਂ, ਜਿੰਨੀ ਵੀ ਅਸੀਂ ਕਰਾਂਗੇ, ਵੱਧ ਤੋਂ ਵੱਧ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਹਰੀ ਸਿੰਘ ਜੀ, ਦੋ ਸ਼ਬਦ ਜੀ।
ਜੈ ਭੀਮ, ਜੈ ਭਾਰਤ ਜੀ। ਸਾਥੀਓ, ਮੈਂ ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਠੀਕ ਹੈ, ਸਾਡਾ ਇਹ ਬਣਾਉਣ ਦਾ ਕੋਈ ਮਕਸਦ ਨਹੀਂ ਸੀਗਾ, ਨਾ ਅਸੀਂ ਕੁਛ ਕਰ ਰਹੇ ਹਾਂਗੇ। ਇਹ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦੀ ਦੇਣ ਹੈ। ਸਾਨੂੰ ਇੰਨੇ ਕੁ ਜੋਗਾ ਕਰਿਆ ਵੀ ਅਸੀਂ ਕਿਸੇ ਆਪਣੇ ਭੈਣ ਭਰਾ ਦੀ, ਜਿਹੜੇ ਸਾਡੇ ਤੋਂ ਵੀ ਥੱਲੇ ਬੈਠੇ ਆ, ਉਹਨਾਂ ਦੀ ਕੋਈ ਸੇਵਾ ਕਰ ਸਕੀਏ। ਸੋ ਵੈਲਫੇਅਰ ਸੁਸਾਇਟੀ ਵੱਲੋਂ ਕੋਸ਼ਿਸ਼ ਕਰਾਂਗੇ, ਹੁਣੀ ਖੜ੍ਹੀ ਹੋਈ ਹੈ, ਹਾਲੇ ਸਾਡੇ ਕੋਲੇ ਫੰਡਾਂ ਦੀ ਵੀ ਘਾਟ ਹੈ। ਅਸੀਂ ਆਪ ਹੀ ਹੁਣ ਖੜ੍ਹੇ ਹੋਏ ਹਾਂ ਇਸ ਕਮੇਟੀ ਜਿਹੜੀ ਹੈ, ਬਟ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਆਪਣੇ ਕੋਲੋਂ ਵੀ ਫੰਡ ਅਰੇਂਜ ਕਰਾਂਗੇ ਪਰ ਮੈਂਬਰ, ਅਤੇ ਬਾਹਰੋਂ ਵੀ ਜਿਹੜਾ ਕੋਈ ਸਾਥੀ ਸਾਨੂੰ ਮਦਦ ਕਰੂਗਾ ਉਹ ਵੀ ਲਵਾਂਗੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਕਿਤੇ ਕੋਈ ਸਾਡੇ ਪਰਿਵਾਰ ਅਜਿਹੇ ਹੈਗੇ ਆ ਜਿਹੜੇ ਲਾਚਾਰ ਆ, ਰਾਸ਼ਨ ਕੰਨੀਓ ਵੀ ਆ ਜਾਂ ਹੋਰ ਕਿਸ ਕੰਮਾਂ ਕਾਰਾਂ ਕੰਨੀਓ ਆ, ਅਸੀਂ ਬਣਦੀ ਮਦਦ ਜੋ ਸਾਡੀ ਜਿਹੜੀ ਹੈ ਕੈਪੈਸਿਟੀ ਹੈ ਅਲਾਉ ਕਰੂਗੀ, ਉਹਦੇ ਮੁਤਾਬਕ ਕਰਦੇ ਰਹਾਂਗੇ ਅਤੇ ਸਮਾਜ ਲਈ ਖੜ੍ਹਦੇ ਰਹਾਂਗੇ। ਜੈ ਭੀਮ, ਜੈ ਭਾਰਤ।
ਸੋ ਬਹੁਤ ਸਾਡੇ ਸਤਿਕਾਰਯੋਗ ਹਰੀ ਸਿੰਘ ਜੀ ਜੋ ਸੁਨਾਮ ਤੋਂ ਆਏ ਹੈਗੇ ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਉਹ ਦਿੱਤਾ, ਦੱਸਿਆ ਗਿਆ। ਸੋ ਸਾਤੋਂ ਜਿੰਨਾ ਵੀ ਹੋਊਗਾ, ਅਸੀਂ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਜਿੱਥੋਂ ਤੱਕ ਸਾਤੋਂ ਸੇਵਾ ਹੋਊਗੀ, ਅਸੀਂ ਤਨੋਂ ਮਨੋਂ ਧਨੋਂ ਹਰ ਵਕਤ ਅਸੀਂ ਨਾਲ ਖੜਾਂਗੇ। ਸਾਡੇ ਨਾਲ ਗੁਰਜੰਟ ਸਿੰਘ ਸਾਂਗਾ ਜੀ ਨੇਗੇ। ਸਾਂਗਾ ਜੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਜਿਹੜੀ ਸਾਡੀ ਇਹ ਟੀਮ ਆ, ਅਸੀਂ ਇਹ ਟੀਮ ਨੂੰ ਹਜੇ ਪੈਰਾਂ ਦੇ ਉੱਤੇ ਖੜ੍ਹੀ ਹੋਣੀ ਕੀਤਾ ਅਤੇ ਜਿਉਂ ਜਿਉਂ ਸਮਾਂ ਦੇ ਵਿੱਚ ਅਸੀਂ ਵਧਾਂਗੇ ਤਾਂ ਅਸੀਂ ਹਰੇਕ ਗਰੀਬ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਵੀ ਸਾਤੋਂ ਵੱਧ ਤੋਂ ਵੱਧ ਉਪਰਾਲਾ ਹੋਊਗਾ, ਅਸੀਂ ਹਰੇਕ ਜਗ੍ਹਾ ਦੇ ਉੱਪਰ ਜਾ ਕੇ ਸਾਡੀ ਵੈਲਫੇਅਰ ਸਟੱਡੀ ਕੰਨੀਓ ਹਰੇਕ ਗਰੀਬ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਸਾਡੀਆਂ ਧੀਆਂ, ਭੈਣਾਂ, ਹੋਰ ਬਜ਼ੁਰਗ ਕਈ ਚੀਜ਼ਾਂ ਤੋਂ ਵਾਂਝੇ ਬੈਠੇ ਨੇ, ਉਹਨੂੰ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸੋ ਬਹੁਤ ਵਧੀਆ ਸਾਡੇ ਵਿਚਾਰ ਨੇਗੇ ਸਾਥੀਆਂ ਦੇ। ਬਾਕੀ ਸਾਥੀਓ, ਤੁਸੀਂ ਆਪਣੇ ਆਪਣੇ ਵਿਚਾਰ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਇਹ ਛੋਟਾ ਜਿਹਾ ਸਾਤੋਂ ਉਪਰਾਲਾ ਕੀਤਾ ਗਿਆ ਅਸੀਂ ਨੇ, ਕਿਉਂਕਿ ਅਸੀਂ ਪਹਿਲੀ ਵਾਰ ਇਹ ਉਪਰਾਲਾ ਕਰਨ ਲੱਗੇ ਆਂਗੇ। ਚਲੋ ਤਨੋਂ ਮਨੋਂ ਧਨੋਂ ਜਿੱਥੇ ਵੀ ਅਸੀਂ ਸੇਵਾ ਕਰ ਸਕਦੇ ਅਸੀਂ ਜ਼ਰੂਰ ਕੀਤੀ ਹੈਗੀ। ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦਿਓ ਕਿ ਇਹ ਜਿਹੜਾ ਉਪਰਾਲਾ ਕੀਤਾ ਗਿਆ ਕਿੱਦਾਂ ਲੱਗਿਆ। ਜੈ ਭੀਮ, ਜੈ ਭਾਰਤੀ, ਜੈ ਗੁਰਦੇਵ, ਧੰਨ ਗੁਰਦੇਵ।